ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਵਦੀਪ ਸਿੰਘ Virk Virk Ayrshire Farm Shergarh ਤੋਂ। ਦੋਸਤੋ, ਤੁਹਾਡੇ ਸਾਰੇ ਸਾਡੇ ਜਿਹੜੇ ਸਬਸਕ੍ਰਾਈਬਰ ਨੇ, ਜਿਹੜੇ ਲੋਕ ਰੈੱਡ ਐਂਡ ਵਾਈਟ ਬਰੀਡ ਨੂੰ ਪਿਆਰ ਕਰਦੇ ਨੇ, ਉਹਨਾਂ ਦੀ ਡਿਮਾਂਡ ਤੇ ਅਸੀਂ ਇਸ ਵਾਰ ਸਾਡੇ ਫਾਰਮ ਉੱਪਰ ਬਰੀਡਿੰਗ ਵਾਲੀਆਂ ਜਿਹੜੀਆਂ ਨੇ ਬਾਰਾਂ ਤੇਰਾਂ ਗਾਵਾਂ ਕਾਵਿੰਗ ਹੋਣਗੀਆਂ ਤੇ ਉਹਨਾਂ ਦੇ ਵਿੱਚੋਂ ਅਸੀਂ ਇਸ ਵਾਰ ਸਿਰਫ ਆਪ ਦੋ ਤਿੰਨ ਵੱਛੀਆਂ ਰੱਖਾਂਗੇ ਤੇ ਬਾਕੀ ਵੱਛੀਆਂ ਅਸੀਂ ਸੇਲ ਕਰਾਂਗੇ। ਸਾਰੀਆਂ ਜਿਹੜੀਆਂ ਸਾਡੀਆਂ ਇਹ ਵਹਿੜਾਂ ਨੇ, ਅੱਗੇ ਵੈਪਸਨ ਸਾਡੇ ਫਾਰਮ ਵਾਲੇ ਬੁੱਲ ਤੋਂ ਪ੍ਰੈਗਨੈਂਟ ਨੇ। ਵੈਪਸਨ ਬੁੱਲ ਦੇ ਬਹੁਤ ਚੰਗੇ ਰਿਜ਼ਲਟ ਆਏ ਨੇ ਤੇ ਵੈਪਸਨ ਬੁੱਲ ਦੀ ਇਸ ਵਾਰ ਪਹਿਲੀ ਵੱਛੀ ਵੀ ਜਿਹੜੀ ਹੈ ਇਹ ਸੂਗੀ ਜਨਵਰੀ ਦੇ ਵਿੱਚ, ਇਹਦੀ ਵੀ ਆਪਾਂ ਮਿਲਕਿੰਗ ਤੇ ਲਾਈਵ ਮਿਲਕਿੰਗ ਕਰਵਾਵਾਂਗੇ। ਆਹ ਦੇਖੋ ਵੱਛੀਆਂ ਪਹਿਲੇ ਦੂਜੇ ਸੂਏ ਦੇ ਵਿੱਚ ਜਿਹੜੀਆਂ ਅਸੀਂ ਤਿਆਰ ਕੀਤੀਆਂ ਨੇ, ਇਹ ਵੀ ਸਾਰੀਆਂ ਪ੍ਰੈਗਨੈਂਟ ਨੇ ਤੇ ਇਹਨਾਂ ਸਾਰੀਆਂ ਦੀ ਕਾਵਿੰਗ ਹੋਣੀ ਹੈ ਜੀ। ਵੈਪਸਨ ਬੁੱਲ ਦੀਆਂ ਪਹਿਲਾਂ ਵੀ ਅੱਸੀ ਪਰਸੈਂਟ ਦੇ ਆਸ-ਪਾਸ ਸਾਡੇ ਕੋਲ ਪਿਛਲੀ ਵਾਰੀ ਗਿਆਰਾਂ ਗਾਵਾਂ ਸੂਈਆਂ ਸੀ ਤੇ ਉਹਦੇ ਵਿੱਚੋਂ ਨੌਂ ਵੱਛੀਆਂ ਵੈਪਸਨ ਬੁੱਲ ਦੀਆਂ ਆਈਆਂ ਸੀ। ਸਭ ਤੋਂ ਪਹਿਲੀ ਵੱਛੀ ਉਸ ਤੋਂ ਪਿਛਲੇ ਸਾਲ ਦੀ ਵੈਪਸਨ ਦੀ ਇਹ ਹੈ ਜੀ। ਇਹਨਾਂ ਵੱਛੀਆਂ ਦੇ ਵਿੱਚੋਂ ਤੇ ਇਹਨਾਂ ਗਾਵਾਂ ਦੇ ਵਿੱਚੋਂ, ਸਾਡੀਆਂ ਮਿਲਕਿੰਗ ਵਾਲੀਆਂ ਦੇ ਵਿੱਚੋਂ ਜਿੰਨੀਆਂ ਅਸੀਂ ਸਿਰਫ ਦੋ ਜਾਂ ਤਿੰਨ ਰੱਖਾਂਗੇ ਟੋਟਲ, ਬਾਕੀ ਸਾਰੀਆਂ ਵੱਛੀਆਂ ਇਸ ਵਾਰ ਸੇਲ ਤੇ ਕਰਾਂਗੇ। ਪੰਜ ਤੋਂ ਸੱਤ ਵੱਛੀਆਂ ਸਾਡੇ ਕੋਲ ਸੇਲ ਵਾਸਤੇ ਇਸ ਵਾਰ ਟੌਪ ਦੀ ਜੈਨੇਟਿਕਸ ਜਿਹੜੀ ਸਾਡੇ ਕੋਲ ਬਿਲਕੁਲ ਸੁਧਰੀ ਹੋਈ ਪੰਜਵੀਂ ਛੇਵੀਂ ਜਨਰੇਸ਼ਨ ਦੇ ਵਿੱਚ ਆ। ਦੇਖੋ, ਆਹ ਪਹਿਲੇ ਸੂਏ ਦੇ ਵਿੱਚ ਇਹਨਾਂ ਨੇ ਸੂਣਾ ਵਹਿੜਾਂ ਨੇ ਤੇ ਉਹ ਸੇਲ ਤੇ ਨੇ। ਉਹਨਾਂ ਦੀ ਬੁਕਿੰਗ ਅਸੀਂ ਸਟਾਰਟ ਕਰਤੀ ਹੈ। ਜਿਹੜੇ ਵੀਰ ਨੇ ਬੁਕਿੰਗ ਕਰਵਾਉਣੀ ਹੋਵੇ ਤਾਂ ਉਹ ਕਰਵਾ ਸਕਦਾ ਹੈ। ਜਿਹੜੀਆਂ ਗਾਵਾਂ ਪੰਦਰਾਂ ਅਗਸਤ ਤੋਂ ਲੈ ਕੇ ਤੇ ਅਕਤੂਬਰ ਤੱਕ ਸੂਣਗੀਆਂ, ਉਹਨਾਂ ਦੀਆਂ ਵੱਛੀਆਂ ਜਿਹੜੀਆਂ ਨੇ ਅਸੀਂ ਸੇਲ ਕਰਾਂਗੇ ਤੇ ਜਿਹੜੀਆਂ ਗਾਵਾਂ ਜਨਵਰੀ ਦੇ ਵਿੱਚ ਨੇ ਉਹਨਾਂ ਦੀਆਂ ਅਸੀਂ ਵੱਛੀਆਂ ਜਿਹੜੀਆਂ ਨੇ ਰੱਖਾਂਗੇ। ਜੇ ਪਰਮਾਤਮਾ ਦੀ ਕਿਰਪਾ ਨਾਲ ਵੱਛੀਆਂ ਜ਼ਿਆਦੀਆਂ ਆ ਗਈਆਂ ਸਾਡੇ ਕੋਲ ਤਾਂ ਫਿਰ ਅਸੀਂ ਹੋਰ ਵੀ ਜਿਹੜੀਆਂ ਨੇ ਸੇਲ ਕਰ ਦਾਂਗੇ। ਬਸ ਅਸੀਂ ਇਸ ਵਾਰ ਵੈਪਸਨ ਬੁੱਲ ਦੀ ਜਿਹੜੀ ਵੱਛੀ ਆ, ਉਹਦੀਆਂ ਜਿਹੜੀਆਂ ਅੱਗੋਂ ਵੱਛੀਆਂ ਆਉਣਗੀਆਂ ਦੋ ਤਿੰਨ, ਉਹਨਾਂ ਦੇ ਵਿੱਚੋਂ ਹੀ ਰੱਖਣੀਆਂ ਨੇ। ਬਾਕੀ ਅਦਰਵਾਈਜ਼ ਅਸੀਂ ਸਾਰੀਆਂ ਜਿਹੜੀਆਂ ਨੇ ਵੱਛੀਆਂ ਹੀਫਰ ਸੇਲ ਕਰਨੀਆਂ ਨੇ, ਕਿਉਂਕਿ ਭਰਾਵਾਂ ਦੀ ਡਿਮਾਂਡ ਬਹੁਤ ਰਹਿੰਦੀ ਏ ਕਿ ਤੁਸੀਂ ਵੱਛੀਆਂ ਦੇ ਦਿਓ ਜੀ, ਵੱਛੀਆਂ ਦੇ ਦਿਓ। ਤੇ ਬਹੁਤ ਸੁਧਰੀ ਹੋਈ ਬਰੀਡ ਹੈ ਜੀ। ਆ ਦੇਖੋ, ਪਹਿਲੇ ਸੂਏ ਦੇ ਵਿੱਚ ਵੱਛੀਆਂ ਦਾ ਕੱਦ ਦੇਖੋ, B C S ਦੇਖੋ। ਜਦੋਂ ਇਹਨਾਂ ਨੇ ਸੂਣਾ ਸਾਢੇ ਚਾਰ ਚਾਰ ਕੁਇੰਟਲ ਇਹ ਹੁਣੇ ਹੋ ਗਈਆਂ, ਪੰਜ ਪੰਜ ਕੁਇੰਟਲ ਦੇ ਇਹਨਾਂ ਦੇ ਆਸ-ਪਾਸ weight ਹੋਊਗਾ ਤੇ ਚੰਗਾ ਦੁੱਧ ਕੱਢਣਗੀਆਂ। ਇਸ ਵਾਰ ਅਸੀਂ ਫਾਰਮ ਤੇ ਛਾਂਟੀ ਮਾਰ ਰਹੇ ਹਾਂ ਜੀ। ਬਸ ਛਾਂਟੀ ਮਾਰ ਕੇ ਫਾਰਮ ਤੇ ਸਿਲੈਕਟਡ ਜੀਆਂ ਦਸ ਗਾਵਾਂ ਖਿਲਾਰਨੀਆਂ ਨੇ ਬਿਲਕੁਲ। ਉਸ ਤੋਂ ਬਾਅਦ ਆਪਾਂ ਨੇ ਜਿਹੜੀਆਂ ਨੇ ਵਿੱਚੋਂ ਜੇ ਆਪਣੇ ਕੋਲ ਗਾਵਾਂ ਦੀ ਗੁੰਜਾਇਸ਼ ਵੀ ਨਿਕਲੀ, ਉਹ ਵੀ ਆਪਾਂ ਸੇਲ ਕਰਾਂਗੇ, ਕਿਉਂਕਿ ਕਈ ਵਾਰ ਫਾਰਮਾਂ ਤੇ ਬਰੀਡਿੰਗ ਤਾਂ ਹੀ ਆਪਾਂ ਸੁਧਾਰ ਸਕਦੇ ਹਾਂ ਅਗਰ ਆਪਾਂ ਛਾਂਟੀ ਮਾਰਦੇ ਰਵਾਂਗੇ। ਇਹ ਦੇਖੋ, ਪੂਰੀਆਂ ਇਦਾਂ ਦੀਆਂ ਵੱਛੀਆਂ ਤਿਆਰ ਹੋ ਜਾਣਗੀਆਂ। ਇਹ ਵੀ ਸਾਡੇ ਕੋਲ ਸੱਤ ਸੱਤ ਮਹੀਨੇ ਦੀਆਂ, ਛੇ ਛੇ ਸੱਤ ਸੱਤ ਮਹੀਨੇ ਦੀਆਂ ਵੱਛੀਆਂ ਨੇ, ਇੱਕ ਉੱਧਰ ਹੈ। ਇਦਾਂ ਦੀ ਕੁਆਲਿਟੀ ਦੇ ਵਿੱਚ ਤੁਹਾਨੂੰ ਪਿਓਰ ਰੈੱਡ ਐਂਡ ਵਾਈਟ ਦੀਆਂ ਵੱਛੀਆਂ ਮਿਲਣਗੀਆਂ। ਜਿਨ੍ਹਾਂ ਵੀਰਾਂ ਨੇ ਲੈਣੀਆਂ ਹੋਣ, ਕੋਈ ਹੇਰਾ ਫੇਰੀ ਨਹੀਂ, ਕੋਈ ਚੋਰੀ ਨਹੀਂ, ਠੱਗੀ ਨਹੀਂ। ਤੁਹਾਨੂੰ ਘੱਟੋ ਘੱਟ ਤੁਸੀਂ ਪੱਚੀ ਪਰਸੈਂਟ ਵੱਛੀ ਦੀ ਜਿਹੜੀ ਹੈ ਐਡਵਾਂਸ ਬੁਕਿੰਗ ਕਰਨੀ ਹੈ ਤੇ ਤੁਹਾਨੂੰ ਜਿਹੜਾ ਟਾਈਮ ਦਿੱਤਾ ਜਾਊਗਾ, ਉਹਦੇ ਵਿੱਚ ਵਿੱਚ ਤੁਹਾਨੂੰ ਦਸ ਦਿਨਾਂ ਦੀ ਵੱਛੀ ਕਰਕੇ ਦੇਵਾਂਗੇ ਜੀ ਖੀਸ ਪਿਆ ਕੇ। ਉਸ ਤੋਂ ਬਾਅਦ ਮਿਲਕ ਜਿਹੜਾ ਉਹ ਤੁਸੀਂ ਆਪ ਪਿਆਣਾ, ਆਪ ਸੇਵਾ ਕਰਨੀ ਹੈ। ਅਗਰ ਕਿਸੇ ਕਿਸਾਨ ਵੀਰ ਦਾ ਹੁੰਦਾ ਜੀ, ਅਸੀਂ ਖਰਚਾ ਦੇ ਦਾਂਗੇ ਤੁਹਾਨੂੰ, ਤੁਸੀਂ ਸਾਨੂੰ ਵੱਡੀ ਕਰਕੇ ਦੇ ਦਿਓ, ਮਹੀਨੇ ਦੀ ਕਰਕੇ ਦੇ ਦਿਓ ਜਾਂ ਡੇਢ ਦੀ ਕਰਕੇ ਦੇ ਦਿਓ, ਉਹ ਵੀ ਸਾਡੇ ਕੋਲ ਜਿਹੜੀ ਹੈ ਸਹੂਲਤ ਅਵੇਲੇਬਲ ਰਹੂਗੀ। ਕੁਆਲਿਟੀ ਨੰਬਰ ਤੁਹਾਨੂੰ ਇੱਕ ਨੰਬਰ ਮਿਲੂਗੀ। ਦੇਖੋ ਬੁੱਲ ਦੇਖੋ, ਤੇ ਇਹਦੇ ਰਿਜ਼ਲਟ ਤੁਹਾਡੇ ਕੋਲ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵਧੀਆ ਆ ਰਹੇ ਨੇ। ਬਹੁਤ ਇਹਦੇ ਸੀਮਨ ਮਾਰਕੀਟ ਦੇ ਵਿੱਚ ਚੱਲ ਰਹੇ ਨੇ। ਅਗਰ ਕਿਸੇ ਨੂੰ ਸੀਮਨ ਵੀ ਚਾਹੀਦਾ ਤਾਂ ਉਹ ਵੀ ਸਾਡੇ ਨਾਲ ਕੰਟੈਕਟ ਕਰੇ, ਸੀਮਨ ਵੀ ਮਿਲ ਜੂਗਾ। ਦੋ ਸੌ ਰੁਪਏ ਦਾ ਸੀਮਨ ਹੈ ਜੀ ਵੈਪਸਨ ਬੁੱਲ ਦਾ।